ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਸਭ ਤੋਂ ਪਹਿਲਾਂ ਐਡਵਾਂਸ ਵਿੱਚ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੀਵਾਲੀ ਦਾ ਤਿਉਹਾਰ ਹੋਵੇ ਤੇ ਖਾਣ ਪੀਣ ਨੂੰ ਘਰਾਂ ਵਿੱਚ ਚੀਜ਼ਾਂ ਨਾ ਬਣਨ, ਤਾਂ ਹੋ ਨਹੀਂ ਸਕਦਾ। ਵੈਜੀਟੇਰੀਅਨ ਉਹ ਖਾਂਦੇ ਨੇ, ਨੌਨ ਵੈਜ ਵਾਲੇ ਨੌਨ ਵੈਜ ਖਾਂਦੇ ਨੇ। ਤੇ ਸਾਡੇ ਪਿੰਡ ਵਿੱਚ ਵੀ ਅੱਜ ਕਿਸੇ ਦੇ ਬੱਕਰੇ ਵੱਢੇ ਨੇ ਕਈ ਬੰਦਿਆਂ ਨੇ, ਤੇ ਆਪਾਂ ਵੀ ਮੀਟ ਲਿਆ। ਆਪਾਂ ਮੀਟ ਦੇ ਸ਼ੌਕੀਨ ਆ। ਤੁਹਾਨੂੰ ਵੀਡੀਓ 'ਚ ਪਹਿਲਾਂ ਕਿਤੇ ਦਿਖਾਇਆ ਨਹੀਂ, ਅੱਜ ਤੁਹਾਨੂੰ ਰੈਸਪੀ ਦਿਖਾਵਾਂਗੇ ਕਿਲੋ ਬੱਕਰੇ ਦੇ ਮੀਟ ਦੀ। ਤੇ ਵੀਡੀਓ 'ਚ ਸਾਡਾ ਇਹ ਕੰਮ ਆ ਵੀਡੀਓ ਦਿਖਾਉਣਾ ਵੀ ਅਸੀਂ ਕਿਸ ਤਰ੍ਹਾਂ ਦੇਸੀ ਸਟਾਈਲ ਨਾਲ ਚਿਕਨ ਬਣਾਉਣੇ ਆ। ਚਿਕਨ ਤਾਂ ਹਰ ਇੱਕ ਬਣਾਉਂਦਾ, ਅੱਡੋ ਅੱਡ ਸਟਾਈਲ ਨੇ ਹਰੇਕ ਦੇ ਬਣਾਉਣ ਦੇ, ਤੇ ਆਪਣਾ ਸਟਾਈਲ ਕੀ ਹੈਗਾ ਤੁਹਾਨੂੰ ਉਹ ਦੱਸਦੇ ਆ। ਤੇ ਤੁਸੀਂ ਜੇ ਸਾਡਾ ਬਣਿਆ ਮੀਟ ਖਾ ਲਓ, ਉਂਗਲਾਂ ਚੱਟਦੇ ਰਹਿ ਜਾਓਗੇ, ਇੰਨਾ ਵਧੀਆ ਬਣਾਉਂਦੇ ਆ। ਝਟਕਾ ਆਪਾਂ ਬਹੁਤ ਵਧੀਆ ਬਣਾਉਂਦੇ ਆ। ਤੇ ਝਟਕਾ ਆਪਾਂ ਬਹੁਤ ਵਧੀਆ ਬਣਾਉਂਦੇ ਆ ਜੀ। ਤੇ ਪਹਿਲਾਂ ਆਪਾਂ ਜਿਵੇਂ ਕਿਲੋ ਮੀਟ ਆ, ਉਹਦੇ ਵਿੱਚ ਚਾਰ ਸੌ ਗ੍ਰਾਮ ਗੰਢੇ, ਦਸ ਕੁ ਹਰੀਆਂ ਮਿਰਚਾਂ ਤੇ ਅਦਰਕ ਦੀ ਗੰਢੀ ਇੱਕ ਵਧੀਆ, ਲਸਣ ਦੀਆਂ ਦੋ ਦੋ ਗੰਢੇ ਮਤਲਬ ਕਿ ਛਿੱਲ ਕੇ ਲਸਣ ਲਸਣ ਤੇ ਨਾਲ ਆਪਣਾ ਟਮਾਟਰ, ਇਹ ਸਾਰਾ ਕੁਝ ਗ੍ਰਾਈਂਡ ਕਰ ਲਿਆ ਜੀ। ਗ੍ਰਾਈਂਡ ਕਰਕੇ ਆਪਾਂ ਹੁਣ ਤੇਲ ਧਰਦੇ ਹਾਂ। ਤੇਲ ਪੂਰਾ ਗਰਮ ਹੋ ਚੁੱਕਿਆ। ਪਹਿਲਾਂ ਪਾਵਾਂਗੇ ਆਪਾਂ ਜੀਰਾ। ਸਾਡਾ ਸਟਾਈਲ ਇਹ ਹੈ ਜੀ ਬਣਾਉਣ ਦਾ। ਪਹਿਲਾਂ ਪਾਤਾ ਆਪਾਂ ਜੀਰਾ ਜੀ। ਜੀਰਾ ਪਾ ਕੇ ਜੀਰਾ ਮਤਲਬ ਕਿ ਉਹ ਹੋ ਗਿਆ, ਤੇ ਉਹ ਦੁਬਾਰਾ ਆਪਾਂ ਪਾ ਦੇਣਾ ਨਾਲ ਦੀ ਨਾਲ ਮਸਾਲਾ ਜਿਹੜਾ ਤਿਆਰ ਕਰਿਆ ਆਪਾਂ, ਗ੍ਰਾਈਂਡ ਕਰਿਆ ਜੀ, ਇਹਨੂੰ ਪਾ ਦੇਣਾ। ਤੇ ਆਹ ਧੋ ਕੇ ਪਾ ਲਾਂਗੇ ਵੀਡੀਓ ਬਣਾਉਂਦੇ ਬਣਾਉਂਦੇ ਤਾਂ। ਤੇ ਜਿਹੜਾ ਕੋਈ ਜੱਗ 'ਚ ਲੱਗਿਆ ਰਹਿਣਾ, ਥੋੜ੍ਹਾ ਜਿਹਾ ਪਾਣੀ ਲੈ ਲਓ ਤੇ ਮਾਰ ਕੇ ਸਾਫ਼ ਕਰਕੇ ਇਸ ਤਰ੍ਹਾਂ ਲਾ ਲਓ ਸਾਰਾ। ਇਹਨੂੰ ਵਿੱਚ ਹੀ ਪਾ ਲਓ। ਪਾ ਦਿੱਤਾ ਜੀ। ਤੇ ਮਸਾਲਾ ਆਪਣਾ ਕੜਛੀ ਗਰਮ ਹੋ ਗਈ ਜੀ। ਕੱਪੜਾ ਲੈ ਕੇ ਆਈ। ਚੱਲ। ਤੇ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਕਰਦਾ ਕੜਛੀ ਗਰਮ ਹੋ ਗਈ ਸੀ ਤੇ ਕੱਪੜਾ ਮੰਗਾਇਆ ਨੀਚੇ ਤੋਂ, ਉਹਦੇ ਕਰਕੇ ਵੀਡੀਓ ਇੱਕ ਮਿੰਟ ਖੜ੍ਹ ਗਏ ਸੀ ਬਣਾਉਣਾ। ਤੇ ਸਵਾਦ ਅਨੁਸਾਰ ਜੇ ਕਾਲੀ ਮਿਰਚ ਦਾ ਸਵਾਦ ਨਾਲ ਮੀਟ ਬਣੇ ਚ ਮੀਟ ਬਣਾਉਣ ਦਾ ਕੋਈ ਫਾਇਦਾ ਨਹੀਂ। ਕਿਲੋ ਮੀਟ 'ਚ ਇੰਨੀਆਂ ਕੁ ਮਿਰਚਾਂ ਪਾ ਲਓ ਵਿੱਚ ਸਾਬਤ, ਰਗੜੋ ਨਾ ਇਹਨੂੰ। ਉਹ ਅੱਡੋ ਅੱਡ ਸਟਾਈਲ ਹੈ, ਇੰਨੀਆਂ ਕੁ ਦਸ ਕੁ ਮਿਰਚਾਂ ਪਾ ਲਓ। ਜਦੋਂ ਇਹ ਸਬੂਤੀ ਮਿਰਚ ਮੂੰਹ 'ਚ ਆਉਂਦੀ ਆ ਖਾਣ ਲੱਗੇ ਤਾਂ ਇਹਦਾ ਟੇਸਟ ਅਲੱਗ ਹੀ ਆਉਂਦਾ ਗਾ, ਬਹੁਤ ਵਧੀਆ ਟੇਸਟ ਬਣਦਾ। ਤੇ ਨਾਲ ਆਪਣਾ ਕੜੀ ਪੱਤਾ ਹੋ ਗਿਆ ਆਪਣਾ, ਇਹਨੂੰ ਉਹ ਕਹਿ ਪੱਤਰ ਵੀ ਕਹਿ ਜਾਂਦੇ ਨੇ, ਅੱਡੋ ਅੱਡ ਏਰੀਏ 'ਚ ਨਾਂ ਲੈਂਦੇ ਨੇ। ਤੇ ਸਵਾਦ ਵਾਸਤੇ, ਟੇਸਟ ਵਾਸਤੇ, ਸਮੈਲ ਵਾਸਤੇ ਇਹ ਪਾ ਦੇਣਾ ਮਸਾਲੇ ਕੀ। ਤੇ ਦੋ ਕੁ ਪੱਤੇ ਇਹਦੇ ਪਾ ਦੇਣੇ ਤੇ ਨਾਲ ਪਾ ਦੇਣੇ ਆਪਾਂ ਨੇ ਦਾਲਚੀਨੀ। ਦਾਲਚੀਨੀ ਪਾ ਦਿੱਤੀ। ਦਾਲਚੀਨੀ ਪਾ ਕੇ ਇਹਦੇ ਨਾਲ ਸਮੈਲ ਵਧੀਆ ਆਊਗਾ ਜੀ ਤੇ ਕੋਲੇਸਟ੍ਰੋਲ ਵਗੈਰਾ ਵੱਧਦਾ ਨਹੀਂ, ਇਹਨਾਂ ਮੀਟ ਖਾ ਕੇ ਵੱਧਦਾ, ਇਹਨਾਂ ਨਾਲ ਵੱਧਦਾ ਨਹੀਂ। ਇਹ ਦਾਲਚੀਨੀ ਪਾਉਣੀ ਜ਼ਰੂਰੀ ਹੈ। ਇਹ ਪਾ ਦਿਓ ਥੋੜ੍ਹੀ ਵਿੱਚ ਤਾਂ ਰਗੜ ਕੇ ਪਾਉਂਦੇ ਨੇ, ਅਸੀਂ ਰਗੜ ਕੇ ਨਹੀਂ ਪਾਉਂਦੇ, ਸਾਬਤ ਹੀ ਸਿੱਟੀ, ਇਹਦਾ ਟੇਸਟ ਅੱਡ ਹੀ ਦਿਖੂ ਵਿੱਚ, ਸਮੈਲ ਇਹਦੀ ਵਿੱਚ ਰਲ ਜਾਣੀ ਹੈ ਮੀਟ ਦੇ ਤੇ ਬਹੁਤ ਵਧੀਆ ਮੀਟ ਬਣਨਾ ਫਿਰ। ਤੇ ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ, ਟੇਸਟ ਅਨੁਸਾਰ ਨੂਣ, ਮਿਰਚ, ਹਲਦੀ ਤੇ ਮੀਟ ਮਸਾਲਾ ਸਾਰਾ ਇਸ ਤਰ੍ਹਾਂ ਪਾਣੀ 'ਚ ਰਲਾ ਲੈਣਾ। ਇਹ ਪਾਣੀ 'ਚ ਰਲਾਇਆ ਹੋਇਆ ਆਪਣਾ ਜੀ ਸਾਰਾ ਘੋਲ ਲਿਆ। ਇਹ ਤੁਹਾਨੂੰ ਇੱਕ ਵਾਰ ਫੇਰ ਦੱਸ ਦਵਾਂ ਕਿ ਹਰੇਕ ਦੇ ਅੱਡੋ ਅੱਡ ਸਟਾਈਲ ਨੇ ਜੀ, ਕਿਸੇ ਦਾ ਕਿਵੇਂ ਆ ਮੀਟ ਬਣਾਉਣ ਦਾ ਸਟਾਈਲ, ਕਿਸੇ ਦਾ ਕਿਵੇਂ ਆ। ਆਪਣਾ ਇਸ ਤਰ੍ਹਾਂ ਇੰਨਾ ਵਧੀਆ ਮੀਟ ਬਣਦਾ, ਇਸ ਤਰ੍ਹਾਂ ਤਲੀਆਂ ਚੱਟਦੇ ਰਹਿ ਜਾਓਗੇ, ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਇਹ ਜਦੋਂ ਮਸਾਲਾ ਭੁੱਜਣ ਵਾਲਾ ਹੋ ਗਿਆ ਤੇ ਹੁਣ ਅੱਧਾ ਕੁ ਭੁੱਜ ਗਿਆ, ਹਾਫ ਰਾਈਫ ਜਿਹਾ ਹੋ ਗਿਆ, ਤੇ ਆਪਾਂ ਇਹਨੂੰ ਵਿੱਚ ਪਾ ਦਾਂਗੇ। ਇਹ ਗਰੇਵੀ ਤਿਆਰ ਹੋ ਜੂਗੀ ਇੱਕ ਨੰਬਰ। ਜਦੋਂ ਗਰੇਵੀ ਤਿਆਰ ਹੋ ਗਈ, ਮਤਲਬ ਕਿ ਥੋੜ੍ਹੀ ਜਿਹੀ ਪੱਕ ਗਈ ਗਰੇਵੀ, ਫਿਰ ਇਹਦੇ ਵਿੱਚ ਆਪਾਂ ਕੱਚਾ ਮੀਟ ਪਾ ਦਾਂਗੇ। ਕੱਚਾ ਮੀਟ ਪਾ ਕੇ ਫਿਰ ਇਹਦੇ 'ਚ ਪਾਣੀ ਪਾ ਕੇ ਇਹਨੂੰ ਆਪਾਂ ਰਿੱਝੇ ਪਾ ਦਾਂਗੇ। ਇਹ ਦੇਸੀ ਸਟਾਈਲ ਆ ਜੀ ਮੀਟ ਬਣਾਉਣ ਦਾ। ਇਹ 'ਤੇ ਲੱਗ ਜਾਣਾ ਟਾਈਮ ਤਕਰੀਬਨ ਦੋ ਘੰਟਿਆਂ 'ਚ ਬਣੂ, ਚੁੱਲ੍ਹੇ 'ਤੇ ਮੱਠੀ ਅੱਗ 'ਤੇ। ਤੇ ਕੋਈ ਹੋਰ ਚੀਜ਼ਾਂ ਨਾ ਪਾਓ, ਜਿਵੇਂ ਵਿੱਚ ਗਾਲਣ ਵਾਸਤੇ ਅਜੀਨੋਮੋਟੋ ਪਾ ਦਿੰਦੇ ਨੇ, ਹੋਰ ਪਾ ਦਿੰਦੇ ਨੇ, ਉਹ ਸਭ ਜ਼ਹਿਰ ਵਾਲੀਆਂ ਚੀਜ਼ਾਂ ਨੇ। ਸਧਾਰਨ ਤੌਰ 'ਤੇ ਇਸ ਤਰ੍ਹਾਂ ਮੀਟ ਬਣਾਓ, ਤੁਹਾਨੂੰ ਬਹੁਤ ਹੀ ਟੇਸਟੀ ਲੱਗੂਗਾ, ਵਧੀਆ ਲੱਗੂਗਾ। ਹਾਂ, ਜੇ ਕੋਈ ਜ਼ਿਆਦਾ ਵੀ ਮਠਿਆਸ ਜਿਹੜਾ ਟੇਸਟ ਬਣਾਉਣਾ, ਜਦੋਂ ਮੀਟ ਤੁਹਾਡਾ ਰਿੱਝ ਗਿਆ ਜਮਾਂ ਵੀ ਲਾਹੁਣਾ ਪੰਜ ਚਾਰ ਮਿੰਟਾਂ ਨੂੰ, ਉਦੋਂ ਇੱਕ ਗੁੜ ਦੀ ਡਲੀ ਸੁੱਟ ਦਿਓ ਉਹ 'ਚ। ਵਧੀਆ ਗੁੜ ਦੀ ਡਲੀ, ਵੀਹ ਕੁ ਗ੍ਰਾਮ ਦੀ ਡਲੀ, ਤੀਹ ਦੀ ਇੱਕ ਗੁੜ ਦੀ ਡਲੀ ਸੁੱਟ ਦਿਓ। ਉਹਦੇ ਨਾਲ ਜਿਵੇਂ ਬਟਰ ਚਿਕਨ ਦਾ ਟੇਸਟ ਹੁੰਦਾ, ਉਸ ਤਰ੍ਹਾਂ ਮਠਿਆਸ ਵਾਲਾ ਆਊਗਾ। ਜੇ ਤੁਹਾਡੇ ਕੋਲ ਘਰ ਦਹੀਂ ਪਈ ਹੈ, ਕਿਲੋ ਮੀਟ 'ਤੇ ਇੱਕ ਛੋਟੀ ਕੌਲੀ ਦਹੀਂ ਦੀ ਪਾ ਦਿਓ ਵਿੱਚ। ਤੇ ਨਾਲ ਹੀ ਜੇ ਤੁਹਾਡੇ ਕੋਲ ਦੁੱਧ ਤੋਂ ਉੱਪਰ ਜਿਹੜੀ ਮਲਾਈ ਹੁੰਦੀ ਹੈਗੀ, ਦੁੱਧ ਨਾਲ ਲਈ ਹੋਈ, ਆਪਾਂ ਵੀ ਪਾਵਾਂਗੇ, ਤੇ ਉਹਦੇ ਮਤਲਬ ਕਿ ਪਾ ਦਿਓ ਚਾਰ ਪੰਜ ਚਮਚੇ। ਹਰੇਕ ਦੇ ਘਰੋਂ ਬੁੜੀਆਂ ਦੁੱਧ ਵਾਲੀ ਮਲਾਈ ਲਾਉਂਦੀਆਂ ਨੇ, ਉਹ ਪਾ ਦਿਓ।
ਬਹੁਤ ਹੀ ਵਧੀਆ ਮੀਟ ਤੇ ਟੇਸਟੀ ਮੀਟ ਬਣੂਗਾ। ਜਦੋਂ ਆਪਦਾ ਗਲ ਗਿਆ ਮੀਟ, ਰਿੱਝ ਗਿਆ, ਉਦੋਂ ਤੁਸੀਂ ਲਾਹ ਲੈਣਾ। ਫਿਰ ਠੰਡਾ ਹੋ ਗਿਆ ਜਦੋਂ ਦੂਹਰੀ ਵਾਰ ਗਰਮ ਕਰਕੇ ਮੀਟ ਖਾਓ, ਮੀਟ ਦਾ ਟੇਸਟ ਫੇਰ ਬਣਦਾ। ਕਈ ਵਾਰ ਆਪਾਂ ਤਾਜ਼ਾ ਤਾਜ਼ਾ ਖਾਣ ਲੱਗ ਜਾਂਦੇ ਹਾਂ, ਉਹਦੇ ਵਿੱਚ ਨੂਨ ਮਿਰਚ ਨਹੀਂ ਰਚਦਾ, ਟੇਸਟ ਨਹੀਂ ਬਣਦਾ। ਤੇ ਹੁਣ ਆਪਾਂ ਮੀਟ ਧੋਵਾਂਗੇ। ਵਿੱਚ ਬੰਦੇ ਕਹਿੰਦੇ ਧੋ ਕੇ ਨਾ ਪਾਓ ਮੀਟ, ਐਂ ਪਾਓ। ਨਹੀਂ ਬਾਈ, ਆਲੀ ਵੱਢਣ ਵਢਾਈ ਦੀ ਸਫਾਈ ਨੇ, ਕਿਸੇ ਦੇ ਘਰੋਂ ਲਿਆਂਦਾ ਮੀਟ ਮੰਨ ਕੇ, ਉਹਨਾਂ ਨੇ ਸਫਾਈ ਤਾਂ ਪੱਲੀ ਪੁੱਲੀ ਵਿਛਾਈ ਹੋਈ ਸੀ, ਬਹੁਤ ਵਧੀਆ ਕਰਿਆ ਹੋਇਆ ਸੀ ਇੰਤਜ਼ਾਮ। ਫੇਰ ਵੀ ਆਪਾਂ ਆਪਦੀ ਸੇਫਟੀ ਵਾਸਤੇ ਕੇਰਾਂ ਆਪਾਂ ਮੀਟ ਨੂੰ ਧੋਵਾਂਗੇ, ਥਾਲ ਵਿੱਚ ਪਾ ਕੇ ਧੋ ਲੈਣਾ। ਫਿਰ ਇਹਦੇ ਵਿੱਚ ਜਦੋਂ ਵਧੀਆ ਗਰੇਵੀ ਮਾੜੀ ਜਿਹੀ ਪੱਕ ਗਈ, ਕੱਚੀ ਚ ਨਹੀਂ, ਫਿਰ ਤੁਹਾਡੇ ਨਾਲ ਨਾ ਗੱਲ ਕੀ ਹੈ, ਹੱਥਾਂ ਨਾਲ ਹਲਦੀ ਲੱਗੀ ਜਾਊ ਜੇ ਕੱਚੀ ਹਲਦੀ ਚ ਪਾ ਦੇ। ਮਾੜੇ ਜਿਹੇ ਪਕਾ ਹੋ ਗਿਆ ਜਦੋਂ ਫੇਰ ਮੀਟ ਸਿੱਟਾਂਗੇ ਉਹਨੇ, ਮੇਰਾ ਖਾਣ ਲੱਗੇ ਹੱਥਾਂ ਤੇ ਹਲਦੀ ਨਹੀਂ ਜੰਮਦੀ। ਵਿੱਚ ਬੰਦੇ ਮੈਂ ਦੇਖਿਆ ਮੀਟ ਖਾਂਦੇ ਨੇ, ਹੱਥਾਂ ਤੇ ਹਲਦੀ ਜੰਮੀ ਜਾਊਗੀ, ਫਿਰ ਧੋਂਦੇ ਨੇ ਉਹਨੂੰ ਸਾਬਣ ਨਾਲ, ਫੇਰ ਵੀ ਨਹੀਂ ਲਹਿੰਦੀ, ਉਹ ਹਲਦੀ ਕੱਚੀ ਰਹਿ ਜਾਂਦੀ ਹੈ ਮੀਟ 'ਚ ਜੀ। ਪਕਾਓ ਇਹਨੂੰ ਵਧੀਆ, ਤੇ ਜਿੰਨਾ ਟਾਈਮ ਲਾ ਕੇ ਠੰਡੇ ਸੁਭਾਅ ਨਾਲ ਮੱਠੀ ਅੱਗ ਤੇ ਪਕਾਉਂਗੇ ਮੀਟ, ਉਨਾ ਹੀ ਬਹੁਤ ਵਧੀਆ ਤੇ ਟੇਸਟੀ ਬਣੂਗਾ। ਤੇ ਹੁਣ ਤੁਹਾਨੂੰ ਮੈਂ ਮੀਟ ਦਿਖਾਉਣਾ, ਬਹੁਤ ਵਧੀਆ ਪੀਸ ਦਿੱਤੇ ਨੇ ਮੈਨੂੰ ਮੇਰੇ ਦੋਸਤ ਨੇ, ਪੰਧੇਰੀ ਵੱਢਿਆ ਬੱਕਰਾ। ਅਸੀਂ ਦੋ ਤਿੰਨ ਜਣੇ ਲੈ ਕੇ ਆਏ ਕਿਲੋ ਕਿਲੋ, ਤੇ ਸਾਡੇ ਪਿੰਡ ਵੀ ਵੱਢੇ ਨੇ, ਮੈਂ ਪੰਧੇਰਾ ਤੋਂ ਲੈ ਕੇ ਆਇਆ, ਤੇ ਉਹਨੇ ਬਹੁਤ ਵਧੀਆ ਪੀਸ ਪਾਏ ਨੇ ਮੈਨੂੰ। ਤੇ ਆਪਾਂ ਕੱਲ੍ਹ ਨੂੰ ਵੀ ਉਹ ਕਹਿੰਦਾ ਮੈਂ ਫੇਰ ਵੱਢੂੰ, ਫਿਰ ਕੱਲ੍ਹ ਨੂੰ ਫੇਰ ਲੈ ਕੇ ਆਵਾਂਗੇ ਜੇ ਅੱਜ ਵਧੀਆ ਖਾਧਾ ਗਿਆ। ਤੇ ਤੁਹਾਨੂੰ ਦਿਖਾਉਣਾ ਮੀਟ ਦੀ ਕੰਡੀਸ਼ਨ। ਪਰ ਵਧੀਆ ਸਾਫ਼ ਬਰਤਨ ਲੈ ਕੇ, ਵਧੀਆ ਸਾਫ਼ ਬਰਤਨ 'ਚ ਇਹਨੂੰ ਵਾਸ਼ ਕਰ ਲਓ, ਇਸ ਤਰ੍ਹਾਂ ਇਸ ਤਰ੍ਹਾਂ ਵਾਸ਼ ਕਰ ਲਓ। ਤੇ ਥੋੜ੍ਹਾ ਜਿਹਾ ਜਿਹੜੇ ਬੰਦਿਆਂ ਨੇ ਵੱਢਿਆ ਉਹਨਾਂ ਨੂੰ ਵੱਢਣ ਦਾ ਤਰੀਕਾ, ਕਿਉਂ ਜਿਹੜੇ ਸ਼ਹਿਰਾਂ 'ਚ ਰੋਜ਼ ਵੱਢਦੇ ਨੇ ਉਹਨਾਂ ਦਾ ਤਰੀਕਾ ਵੱਖਰਾ ਹੁੰਦਾ। ਆਪਾਂ ਜ਼ਿਆਦਾਤਰ ਪੋਲੇ ਪੀਸ ਹੀ ਪਵਾ ਕੇ ਲਿਆਏ, ਹੱਡ ਜਿਹੇ ਨਹੀਂ ਬਾਹਲੇ ਹੈਗੇ। ਤੇ ਮੀਟ ਕਿਰਾ ਆਪਾਂ ਸਾਫ਼ ਕਰ ਲਿਆ, ਇਹ 'ਚ ਚਰਬੀ ਬਹੁਤ ਆ ਮੀਟ 'ਚ। ਪੂਰਾ ਲਾਲ ਮੀਟ ਆ ਪੂਰਾ ਸਿਰੇ ਦਾ। ਤੇ ਨੀਤੂ ਖਾਏਂਗੀ? ਫੇਵਰੇਟ ਆ ਪੂਰਾ। ਤੇ ਕਰਦ ਨਾਲ ਆਪਾਂ ਥੋੜ੍ਹੇ ਜਿਹੇ ਟੁਕੜੇ ਆ ਉਹ ਕਰਨ ਵਾਲੇ ਨੇ, ਉਹ ਕਰ ਦਿੰਦੇ ਆ ਲੋਟ। ਪਰਨੀਤ ਕਰਦ ਲਿਆ ਬੇਟਾ।
ਲਿਆਉਣੀ ਡੈਡੀ। ਉਹ ਰੱਖਤੀ ਮੈਂ ਪਹਿਲਾਂ ਰੱਖਤੀ ਸੀਗੀ।
ਆਪਣਾ ਗਰੇਵੀ ਪੂਰੀ ਬਣ ਗਈ ਹੈ, ਰੇਜੇ ਪੈ ਗਈ ਹੈ। ਜਿਵੇਂ ਆ ਵੱਡੇ ਪੀਸ ਨੇ ਥੋੜ੍ਹੇ ਕੱਟ, ਉਹ ਬੰਦੇ ਨਾ ਅਣਜਾਣ ਬੰਦਿਆਂ ਨੇ ਵੱਢੇ ਨੇ। ਤੇ ਮੀਟ ਵਧੀਆ, ਮਤਲਬ ਕਿ ਠੱਗੀ ਠੋਰੀ ਵਾਲੀ ਵੀ ਮਰੀ ਬੱਕਰੀ ਦਾ ਦੇਤਾ ਜਾਂ ਮਰੀ ਹੋਈ ਬਿਮਾਰ ਪੱਠ ਵੱਢਤੀ ਐ ਨਹੀਂ, ਬੱਕਰਾ ਵੱਢਿਆ ਉਹਨਾਂ ਨੇ ਘਰੇ ਪਾਲਿਆ ਹੋਇਆ। ਤੇ ਵਿੱਚ ਵੀਰ ਕਮੈਂਟ ਕਰਨਗੇ ਵੀ ਇਹ ਮੀਟ ਖਾਂਦੇ ਨੇ, ਕੋਈ ਮੀਟ ਖਾਣਾ ਕੋਈ ਗੁਨਾਹ ਨਹੀਂ ਹੈਗਾ ਜੀ। ਬੱਕਰੇ ਦਾ ਮੀਟ ਖਾਣਾ ਚੰਗਾ ਸਰੀਰ ਵਾਸਤੇ। ਤੇ ਬਾਕੀ ਸਿਰੇ ਮੈਂ ਸ਼ੂਗਰ ਦਾ ਮਰੀਜ਼ ਆ, ਮੈਨੂੰ ਤਾਂ ਡੇਲੀ ਪ੍ਰੋਟੀਨ ਚਾਹੀਦਾ। ਮੈਂ ਡੇਲੀ ਆਂਡੇ ਖਾਂਦਾ, ਡੇਲੀ ਪੰਜ ਜਾਂ ਚਾਰ ਆਂਡੇ ਮੇਰੇ ਡੇਲੀ ਦੇ ਨੇ ਜੀ। ਪ੍ਰੋਟੀਨ ਸ਼ੂਗਰ ਵਾਲੇ ਮਰੀਜ਼ ਨੂੰ ਮੀਟ ਚਿਕਨ ਇਹ ਚੰਗਾ ਜੀ। ਮੁਰਗੇ ਦੇ ਮੀਟ 'ਚ ਕੁਛ ਨਹੀਂ ਹੁੰਦਾ, ਉਹ ਤਾਂ ਬਸ ਨਾਂ ਦੀ ਮੀਟ ਹੁੰਦਾ। ਦੇਖੋ ਇਸ ਤਰ੍ਹਾਂ ਆਪਾਂ ਪੀਸ ਦੇ ਕੋਈ ਵੱਡਾ ਉਹਨੂੰ ਸੈੱਟ ਕਰਕੇ ਪਾ ਦਾਂਗੇ। ਜਿਵੇਂ ਆਹ ਵੱਡਾ ਪੀਸ ਆ ਗਿਆ, ਕੁੱਟਦਾ ਮੀਟ ਵਧੀਆ, ਮਤਲਬ ਕਿ ਵਧੀਆ ਬੱਕਰੇ ਦਾ ਮੀਟ ਹੈ ਜੀ। ਉਹ ਨਹੀਂ ਹੈਗਾ ਜਿਵੇਂ ਤਾਗੇ ਜਿਹੇ ਬਣ ਜਾਣੇ, ਚੀੜਾ ਜਿਹਾ ਹੋ ਜਾਂਦਾ। ਮੈਨੂੰ ਉਹਨਾਂ ਨੇ ਸਾਰੇ ਬੋਨਲੈਸ ਹੀ ਪਾਇਆ ਜ਼ਿਆਦਾ ਤੇ ਉਹ ਨਹੀਂ ਪਾਏ ਹੱਡ ਜੀ। ਵਧੀਆ ਮੀਟ ਪਾਇਆ ਉਹਨਾਂ ਨੇ ਮੈਨੂੰ। ਦੇਖ ਸਕਦੇ ਤੁਸੀਂ ਪੀਸ। ਆਹ ਚਰਬੀ ਵਿੱਚ ਵਿੱਚ ਹੀ ਪਾਵਾਂਗੇ, ਘਿਓ ਵੀ ਹੈ ਮੇਰਾ। ਚਲੋ ਜੀ, ਆਪਾਂ ਹੁਣ ਕਿਹੜਾ ਕੰਮ ਓਕੇ ਹੋ ਗਿਆ। ਜਦੋਂ ਬਣਦਾ ਤੁਹਾਨੂੰ ਇਹਦਾ ਰੰਗ ਬੰਨ ਦਿਖਾਵਾਂਗੇ। ਜਿਹਦੇ ਕਰਮਾਂ ਚ ਹੋਇਆ ਉਹ ਖਾ ਲੂਗਾ। ਮਿਲਦੇ ਜੀ ਅੱਗੇ।